ਸਤਿ ਸ਼੍ਰੀ ਅਕਾਲ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਹਿਮ ਖਬਰ ਪੰਜਾਬ ਦੀ ਕੈਬਨਿਟ ਨਾਲ ਜੁੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੰਬੰਧ ਵਿਗੜਦੇ ਜਾ ਰਹੇ ਨੇ, ਉਸੇ ਦੇ ਵਿਚਾਲੇ ਭਾਰਤ ਦੇ ਵੱਲੋਂ ਜਿਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ, ਉਹਨਾਂ ਦੇ ਵਿੱਚ ਪੰਜਾਬ ਕੈਬਨਿਟ ਨੇ ਵੀ ਸ਼ਮੂਲੀਅਤ ਕੀਤੀ ਹੈ। ਦੱਸ ਦਈਏ ਕਿ ਕੈਬਨਿਟ ਦੀ ਅਹਿਮ ਮੀਟਿੰਗ ਦੇ ਵਿੱਚ 15 ਫੈਸਲਿਆਂ ਉੱਪਰ ਮੋਹਰ ਲਗਾਈ ਗਈ। ਦੱਸ ਦਈਏ ਉਹਨਾਂ ਦੇ ਵਿੱਚੋਂ ਇੱਕ ਫੈਸਲਾ ਇੱਕ ਵੱਡਾ ਇਹ ਲਿਆ ਗਿਆ ਕਿ ਐਂਟੀ ਡਰੋਨ ਸਿਸਟਮ ਜਿਹੜੀ ਹੈ ਪੰਜਾਬ ਸਰਕਾਰ ਖਰੀਦਣ ਜਾ ਰਹੀ। ਦੱਸ ਦਈਏ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਡਰੋਨ ਬਾਰਡਰ ਏਰੀਆ ਉੱਪਰ ਨਹੀਂ ਜਿਹੜਾ ਹੈ ਉੱਡਣ ਦਿੱਤਾ ਜਾਏਗਾ, ਜੇ ਉੱਡੇਗਾ ਤਾਂ ਤਬਾਹ ਕਰ ਦਿੱਤਾ ਜਾਏਗਾ। ਉਹਨਾਂ ਕਿਹਾ ਹੈ ਕਿ 532 ਕਿਲੋਮੀਟਰ ਦੀ ਜਿਹੜੀ ਸਰਹੱਦ ਪਾਕਿਸਤਾਨ ਦੇ ਨਾਲ ਲੱਗਦੀ ਹੈ, ਉੱਥੇ ਇਹ ਐਂਟੀ ਡਰੋਨ ਸਿਸਟਮ ਕੰਮ ਕਰੇਗਾ। ਉਹਨਾਂ ਨਾਲ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਮਾਖੋਰੀ ਵੱਲ ਨਾ ਵਧੋ, ਕੋਈ ਐਕਸਟਰਾ ਸਿਲੰਡਰ ਲੈ ਕੇ ਰੱਖਣ ਦੀ ਲੋੜ ਨਹੀਂ ਹੈ, ਕੋਈ ਪੈਟਰੋਲ ਦੀ ਕਮੀ ਨਹੀਂ ਹੈ ਪੰਜਾਬ ਦੇ ਵਿੱਚ, ਪੈਟਰੋਲ ਜਮ੍ਹਾਂ ਕਰਕੇ ਰੱਖਣ ਦੀ ਲੋੜ ਨਹੀਂ ਹੈ। ਜਿਹੜੀਆਂ ਹੋਰ ਆਮ ਲੋੜੀਂਦੀਆਂ ਵਸਤੂਆਂ ਨੇ, ਉਹਨਾਂ ਦੀ ਕੋਈ ਘਾਟ ਨਹੀਂ ਹੈ। ਇਸ ਤਰ੍ਹਾਂ ਦੀ ਕੋਈ ਖਬਰ ਫੈਲਾਉਂਦਾ ਤਾਂ ਉਸ ਦੀ ਜਿਹੜੀ ਤੁਰੰਤ ਜਾਣਕਾਰੀ ਹੈ ਸਾਨੂੰ ਦਿੱਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਜਮਾਖੋਰੀ ਕਰਦਾ ਹੈ ਜਾਂ ਸਮਾਨ ਜ਼ਿਆਦਾ ਰੇਟ ਤੇ ਵੇਚਦਾ ਹੈ ਬਾਰਡਰ ਏਰੀਆ ਦੇ ਵਿੱਚ, ਤਾਂ ਉਸ ਦੀ ਇਤਲਾਹ ਜਿਹੜੀ ਹੈ ਡਿਪਟੀ ਕਮਿਸ਼ਨਰ ਜਾਂ ਨੇੜੇ ਦੇ ਕਿਸੇ ਸਰਕਾਰੀ ਜਿਹੜਾ ਅਦਾਰਾ ਹੈ ਉਸ ਨੂੰ ਦਿੱਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਕਿ ਲੋਕ ਜਮ੍ਹਾਂ ਕਰ ਰਹੇ ਨੇ ਚੀਜ਼ਾਂ ਨੂੰ, ਜਿਨ੍ਹਾਂ ਨੂੰ ਬਾਅਦ ਵਿੱਚ ਬਲੈਕ ਦੇ ਵਿੱਚ ਵੇਚਿਆ ਜਾਏਗਾ। ਕਿਉਂਕਿ ਉਹਨਾਂ ਕਿਹਾ ਹੈ ਕਿ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਸਭ ਸਮਾਨ ਜਿਹੜਾ ਹੈ ਪੰਜਾਬ ਦੇ ਵਿੱਚ ਉਪਲਬਧ ਹੈ, ਸਿਲੰਡਰ ਦੀ ਕੋਈ ਕਮੀ ਨਹੀਂ ਹੈ, ਨਾ ਕਿਸੇ ਹੋਰ ਵਸਤਾਂ ਦੀ ਕਮੀ ਨਹੀਂ ਹੈ, ਪੈਟਰੋਲ ਦੀ ਕੋਈ ਕਮੀ ਨਹੀਂ ਹੈ, ਪੈਟਰੋਲ ਵਾਧੂ ਲਾਈਨਾਂ ਜਿਹੜੀਆਂ ਪੈਟਰੋਲ ਪੰਪਾਂ ਦੇ ਸਾਹਮਣੇ ਲਗਾਉਣ ਦੀ ਲੋੜ ਨਹੀਂ ਹੈ। ਉਹਨਾਂ ਅਹਿਮ ਖਬਰ ਇੱਥੇ ਇਹ ਵੀ ਸਾਂਝੀ ਕੀਤੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਭਾਰਤ ਸਰਕਾਰ ਦੇ ਨਾਲ ਮਿਲ ਕੇ ਕੰਮ ਕਰੇਗੀ। ਕਿਸੇ ਤਰ੍ਹਾਂ ਦਾ ਕੋਈ ਵੀ ਐਂਟੀ ਟੈਰਰਿਸਟ ਜਿਹੜਾ ਮੁਕੱਦਮਾ ਜਿਹੜਾ ਇੱਥੇ ਚਲਾਇਆ ਜਾਵੇਗਾ ਤਾਂ ਉਸ ਦੇ ਖਿਲਾਫ ਅਸੀਂ ਭੁਗਤਾਂਗੇ। ਐਂਟੀ ਟੈਰਰਿਸਟ ਅਸੀਂ ਹੈਗੇ ਹਾਂ, ਅਸੀਂ ਟੈਰਰਿਸਟਾਂ ਨੂੰ ਜਿਹੜਾ ਹੈ, ਆਤੰਕਵਾਦੀਆਂ ਨੂੰ ਜਿਹੜਾ ਪੰਜਾਬ ਦੇ ਵਿੱਚ ਪਨਪਣ ਨਹੀਂ ਦਿਆਂਗੇ, ਕਿਉਂਕਿ ਬਾਰਡਰ ਸਟੇਟ ਹੈ, ਸਭ ਤੋਂ ਵੱਧ ਖਤਰਾ ਸਾਨੂੰ ਹੈ। ਅਸੀਂ ਐਂਟੀ ਡਰੋਨ ਸਿਸਟਮ ਦੇ ਰਾਹੀਂ ਡਰੋਨਾਂ ਦਾ ਖਾਤਮਾ ਕਰ ਦੇਵਾਂਗੇ। ਨਾਲ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਜਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ।